ਛੋਟਾ ਜਿਹਾ ਮਾਈਕ ਹੈ ਜਿਹ 'ਚ ਬੋਲਣਾ ਪੈਂਦਾ ਤਾਂ ਕਿ ਤੁਹਾਨੂੰ ਆਵਾਜ਼ ਵਧੀਆ ਆਵੇ, ਨਹੀਂ ਤਾਂ। ਹੈਲੋ, ਸਤਿ ਸ਼੍ਰੀ ਅਕਾਲ ਅਗੇਨ, ਦੂਜੀ ਵੀਡੀਓ ਤੇ welcome ਹੈ ਤੁਹਾਡਾ। ਹੁਣ ਆਪਾਂ ਜਾ ਰਹੇ ਹਾਂ ਗ੍ਰੇਟ ਓਸ਼ਨ ਰੋਡ ਵਾਲੀ ਸਾਈਡ। ਮੌਸਮ ਕਦੇ ਮੀਂਹ ਪੈ ਜਾਂਦਾ ਹੈ, ਕਦੇ ਧੁੱਪ ਚੜ੍ਹ ਜਾਂਦੀ ਹੈ। ਮੈਲਬਨ ਦਾ ਵੈਦਰ ਥੋੜ੍ਹਾ ਜਿਹਾ ਇੱਦਾਂ ਦਾ ਹੀ ਹੈ ਤੇ ਕਦੇ ਬਾਹਰ ਨਿਕਲੋ ਠੰਡ ਆ, ਅੰਦਰ ਜਾਓ ਗਰਮੀ ਆ, ਇੱਦਾਂ ਦਾ ਸਿਸਟਮ ਚੱਲੀ ਜਾਂਦਾ ਇੱਥੇ। ਫੋਰ ਨਾਓ ਵੇਟ ਕਰ ਰਹੇ ਹਾਂ। ਸਾਹਮਣੇ ਬੋਰਡ ਤੇ ਆਪਣਾ ਲਿਖਿਆ ਫਿਸ਼ਰਮੈਨ ਬੀਚ ਪ੍ਰਾਇਮਰੀ ਸਕੂਲ। ਬਾਕੀ ਗ੍ਰੇਟ ਓਸ਼ਨ ਰੋਡ ਤਿੰਨ ਚਾਰ ਕਿਲੋਮੀਟਰ 'ਚ ਹੀ ਆਉਣ ਵਾਲਾ, ਫਿਰ ਉੱਥੋਂ ਸਟਾਰਟ ਕਰਦੇ ਹਾਂ ਵਧੀਆ ਜਰਨੀ। ਤੇ ਆਹ ਸਾਡਾ ਛੋਟਾ ਜਿਹਾ ਮਾਈਕ ਹੈ ਜਿਹ 'ਚ ਬੋਲਣਾ ਪੈਂਦਾ ਤਾਂ ਕਿ ਤੁਹਾਨੂੰ ਆਵਾਜ਼ ਵਧੀਆ ਆਵੇ, ਨਹੀਂ ਤਾਂ ਮੇਰੀ ਆਵਾਜ਼ ਤੇ ਬਾਹਰ ਦੀ ਛਾਂ ਛਾਂ ਦੀ ਬਹੁਤ ਜ਼ਿਆਦਾ ਦਿੱਕਤ ਸੀ ਪਹਿਲਾਂ। I hope ਕਿ ਹੁਣ ਥੋੜ੍ਹੀ ਜਿਹੀ ਵਧੀਆ ਹੋ ਜੇ। ਤੇ ਬਸ ਸੂਰਜ ਵੀ ਛੁਪਣ ਵਾਲਾ, ਸੂਰਜ ਛੁਪਣ ਵਾਲਾ ਤੇ ਪੰਜ ਵੱਜ ਕੇ ਚੌਦਾਂ ਮਿੰਟ ਹੋ ਗਏ ਨੇ। ਸੋ let's see ਕਿੱਦਾਂ ਨਿਕਲਦਾ ਸਿਸਟਮ ਜਿਹਾ। ਵਿਹਲੇ ਹਾਂ, we had a good rest, so hope that we will enjoy Australian National Surfing Museum either. It's nice. ਮੈਂ ਇੱਥੇ ਦੇਖਿਆ ਕਿ ਬਹੁਤ ਵਧੀਆ ਵਧੀਆ ਨਾ ਏਰੀਆ ਬਣਾਏ ਹੋਏ ਨੇ ਇੱਥੇ, ਜਿਵੇਂ ਜਿਵੇਂ ਮੈਂ ਲਾਈਕ ਕਈ ਏਰੀਆ 'ਚ ਲਾਈਕ ਖਾਲੀ ਨੇ, ਪਰ ਕਈ ਬਹੁਤ ਚੰਗੇ ਡਿਵੈਲਪ ਨੇ ਨਾ, ਤੇ it's nice area there. ਮੈਨੂੰ ਨਹੀਂ ਲੱਗਦਾ ਵੀ ਘਰ ਜ਼ਿਆਦਾ ਐਕਸਪੈਂਸਿਵ ਹੋਣ ਇੱਥੇ, ਪਰ ਫਿਰ ਵੀ ਹੋ ਸਕਦਾ ਹੈ ਕਿ ਲਾਈਕ ਅਗਰ ਚੰਗਾ ਘਰ ਸੱਤ ਅੱਠ ਲੱਖ ਡਾਲਰ ਤੋਂ ਘੱਟ ਨਹੀਂ ਹੋਊਗਾ ਇੱਥੇ ਨਾ। ਸੋ ਬਾਕੀ ਸਾਰੀਆਂ ਸ਼ਾਪਸ ਆ ਗਈਆਂ। R I P R I P Curl Strapper Surf, nice area, nice and clean area. Great Ocean Road. ਹਾਂਜੀ, welcome to Great Ocean Road Memorial. ਸਾਰੇ ਸਕਲਪਚਰ ਜਿਹੇ ਬਣਾਏ ਹੋਏ ਨੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਜਾਂ ਦਾ ਡਿਗਰਸ, ਜਿੱਦਾਂ ਜਿਨ੍ਹਾਂ ਜਿਨ੍ਹਾਂ ਨੇ ਜਿਵੇਂ ਕੰਮ ਕੀਤਾ, ਜਿਨ੍ਹਾਂ ਨੇ ਉਦਘਾਟਨ ਕੀਤਾ, ਉਹਨਾਂ ਦੇ ਬੋਰਡ ਲੱਗੇ ਹੋਏ ਨੇ ਇੱਥੇ। ਜਿਵੇਂ ਜਿਵੇਂ ਸਾਰਾ ਪੱਕਾ, ਬਹੁਤ ਪੁਰਾਣੇ ਨੇ, ਉੱਨੀ ਸੌ ਉਨਤਾਲੀ, ਉੱਨੀ ਸੌ ਉਨਾਸੀ, ਤਿਹੱਤਰ, ਬਸ ਜਿਵੇਂ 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 ਪੁਰਾਣਾ ਹੋਇਆ ਉਵੇਂ ਉਵੇਂ ਅਗਲਿਆਂ ਨੇ ਮੈਮੋਰੀਅਲ ਤਿਆਰ ਕੀਤਾ ਹੋਇਆ। ਜਿੱਦਾਂ ਜੰਗਲਾਂ ਦੀਆਂ ਜਿਵੇਂ ਲੱਕੜਾਂ ਹੈ ਨਾ, ਉਹੀ ਲੱਕੜਾਂ ਯੂਜ਼ ਕੀਤੀਆਂ ਹੋਈਆਂ ਨੇ ਇਹ ਮੈਮੋਰੀਅਲ ਤਿਆਰ ਕਰਨ ਲਈ।
Great Ocean Road Memorial Arch, ਉੱਨੀ ਸੌ ਚੌਦਾਂ, ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ। ਵਾਹ ਜੀ ਵਾਹ, ਆਜ਼ਾਦੀ ਤੋਂ ਪਹਿਲਾਂ। Memorial Arch Eastern View, the Great Ocean Road. ਵਾਹ ਜੀ ਵਾਹ, ਨਾਈਸ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਅਹ ਮੈਨੂੰ ਲੱਗਦਾ ਸਮੁੰਦਰ ਦੇ ਤੱਟ ਤੇ ਇਕੱਲਾ ਇਕੱਲਾ ਕਰੀਕ ਜਾਂ ਏਰੀਆ ਦੱਸਿਆ ਹੋਇਆ ਮੈਮੋਰੀਅਲ ਆਰਕ ਦੇ ਜ਼ਰੀਏ। ਹੁਣ ਆਪਾਂ ਜਾਂਦੇ ਹਾਂ ਜੀ ਬੀਚ ਵਾਲੀ ਸਾਈਡ। ਆ ਗਿਆ ਗ੍ਰੇਟ ਓਸ਼ਨ ਰੋਡ ਤੇ ਕੋਮਨ ਬੀਚ, ਬਹੁਤ ਵੱਡਾ ਬੀਚ ਹੈ। Nice work by Friends of Fairhaven. ਚਲੋ ਜੀ, ਆਪਾਂ ਜਾ ਰਹੇ ਹਾਂ ਵਾਪਸ ਹੁਣ ਇੱਥੋਂ ਗ੍ਰੇਟ ਓਸ਼ਨ ਰੋਡ ਤੋਂ। ਇਹ ਪਤਾ ਨਹੀਂ ਕਿਹੜਾ ਜਗ੍ਹਾ ਹੈ ਜਿੱਥੇ ਅਸੀਂ ਹੈਗੇ, ਜਿੱਥੋਂ ਕਾਲਸ ਐਕਸਪ੍ਰੈਸ ਤੋਂ ਆਪਾਂ ਕਾਫੀ ਚੱਕ ਕੇ ਗੋਇੰਗ ਬੈਕ ਘਰ ਵੱਲ। Nice one, cheers. Great Ocean Road ਵਧੀਆ ਆ, ਬਸ ਓਸ਼ੀਅਨ ਹੈਗਾ ਕੰਢੇ ਤੇ ਬਹੁਤ ਆ ਨਾ, ਐਂਡ then nice drive ਆ। ਜੇ ਬਹੁਤ ਲੇਜਰ ਟਾਈਮ ਹੈਗਾ, ਬੰਦਾ ਇੱਧਰ ਆ ਕੇ ਡਰਾਈਵ ਡਰਾਈਵ ਕਰ ਸਕਦਾ ਨਾ ਵਧੀਆ। So nice drive, nice coffee, let's go, cheers. ਲਓ ਜੀ, ਆ ਗਏ ਸਿਟੀ 'ਚ ਵਾਪਸ। ਨਾ ਹਨੇਰਾ ਕਰਾ ਕੇ ਛੇ ਪੰਤਾਲੀ ਹੋ ਗਏ in the evening. Let's go. ਹਾਂਜੀ, ਯੈਸ, ਪਹੁੰਚ ਗਏ ਜੀ ਮੈਲਬਰਨ ਸਿਟੀ ਦੇ ਵਿੱਚ। Now we'll try to go to Eureka Tower there, the flower things. Amazing. ਬਹੁਤ ਵਧੀਆ ਵਧੀਆ ਬਿਲਡਿੰਗਸ ਬਣੀਆਂ ਹੋਈਆਂ ਮੈਲਬਰਨ 'ਚ। ਤੇ Melbourne is really much better than Sydney. Roads are wide. ਲਓ ਜੀ, gonna make a right turn here now. Look for the parking. All stuff is parking.
That's your tall building. Yes. Wow. It's very tall building. four hundred meter, three hundred meter building. ਹਾਂ, ਟ੍ਰੈਮ ਆ ਕੇ ਖੜ ਗਈ। ਹਾਂ, ਟ੍ਰੈਮ।